ਬਰੁਨੇ ਦੀ ਡਾਕਟਰ ਕੁੜੀ ਹੋ ਗਈ ਆ ਕੁੜੀ ਉਦੋਂ ਦਵਾਂਗੇ 164 ਕ੍ਰਿਮੀਨਲ ਪ੍ਰੋਸੀਜਰ ਕੋਰ ਦੇ ਤਹਿਤ ਕਰਵਾ ਕੇ ਕੈਦ ਫੇਰਦਾ ਇਹਨਾਂ ਕੰਮਾਂ ਦੀ ਉਹ ਯਾਰ ਜੀ ਨਿਗਾਰਦੂ ਨੇ ਮਾਰਨੀ ਹੈ ਉਹਨੂੰ ਸੱਚ ਬੈਠੋ ਨਸਰਾ ਸੱਚੀ ਪੈਰ ਨੇ ਮਾਰਿਆ ਕੁੜੀ ਨੂੰ ਸਹਾਨੇ ਚ ਪੈਰ ਮਾਰਿਆ ਸਰ ਅਸ ਝੂਠੇ ਇੱਕ ਮਿੰਟ ਬੰਦ ਕਰੋ ਭਾਜੀ ਇਹ ਮੈਂ ਸਹੀ ਤੇ ਕੁੜੀ ਨਹੀਂ ਮਾਰੂਗਾ ਲਾ ਕੇ ਮਾਰੂਗਾ ਲਾ ਕੇ ਲਾਗ ਰਿਹਾ اونی کے لیے سانو سانو سدھ تلمانے باہر کڈے نہ سانو سادی سڑاں تے سوانے اچھا اچھا وکیل اندر ہے پولیس اندر چلو پولیس اندر چلو جناب سر دلیا سدھے شرینوں منہ کر دو ا دس سال ਇਹ ਪੈਸਾ ਜੇ ਡਾਕਟਰ ਸਾਹਿਬ ਕਹਿੰਦੇ ਵੀ ਨਹੀਂ ਅੰਦਰ ਬੜਨਾ ਸਭ ਸਕਿਉਰਿਟੀ ਦਿੱਤੀ ਹੋਈ ਆ ਸਭ ਸਕਿਉਰਿਟੀ ਹਾਂ ਇਹ ਕੁੜੀ ਦੀ ਉਮਰ ਕਿੰਨੀ ਹੈ ਭਾਈ ਪਤਾ ਕੀ ਆ ਕੁੜੀ ਦੀ ਉਮਰ ਕਿੰਨੀ ਹੈ ਕੁੜੀ ਦੀ ਉਮਰ ਜਿਹੜੀ ਆ 17 ਸਾਲ ਤੋਂ ਕੁਝ ਮਹੀਨੇ ਆ ਸਮਝ ਲੱਗੀ ਹਾਂ ਥਲੇ ਗਿਆ ਸਰ ਹਾਂ ਇਹਨੇ ਮਹੀਨੇ ਦਾ ਇੱਕ ਮਿੰਟ ਓਏ ਡਾਕਟਰ ਸਾਹਿਬ ਕਹਿੰਦੇ ਵੀ ਬਾਹਰ ਚੱਲੋ ਜੋ ਕੁੜੀ ਕਹੂਗੀ ਉਹਦੇ ਮੁਤਾਬਿਕ ਚੱਲਿਆ ਜਾਣਾ ਸਮਝ ਲੱਗੀ ਦੱਸੋ ਬੋਲ ਬੋਲੋ ਤੇ ਕੁੜੀ ਨੰਬਰ ਲਗਾ ਦੇ ਗੁੱਡੇ ਦੇ ਮਾਪਿਆਂ ਦੇ ਬੰਦਿਆ ਯਾਰ ਸਾਰੇ ਹੁਣੇ ਅੰਦਰ ਵੜ ਜਾਣੇ ਆ ਉਹ ਸਾਰੇ ਥੋੜੇ ਅੰਦਰ ਵੜ ਜਾਣੇ ਇੱਕ ਤਾਂ ਚੱਲ ਜੇ ਆਹ ਸਰ ਇੱਕ ਨੂੰ ਸਾਰੇ ਨਾਲ ਅੰਦਰ ਵੜੋ ਕੁੜੀ ਦੀ ਮਾਸੀ ਨਾਲ ਇੱਕ ਮਿੰਟ ਲੈ ਕੇ ਗੱਲ ਕਰਦੇ ਕੁੜੀ ਦੀ ਮਾਸੀ ਕੁੜੀ ਦੀ ਇੱਕੋ ਇੱਕ ਜਣਾ ਜਾਵੇ ਨਾ ਸਾਰੇ ਅੰਦਰ ਵੜ ਜਾਂਦੇ ਆ ਹਾਂ ਇੱਕੋ ਜਣਾ ਬਸ ਕੁੜੀ ਦੀ ਮਾਤੇ ਬਿਆਨ ਲੈ ਗਈ ਕੀ ਕੁੜੀ ਦਾ ਬਿਆਨ ਕਾਹਦੇ ਪਿਆਨ ਲੈਣੀ ਕੁੜੀ ਤੇ ਕੁੜੀ ਦੇ ਮਾਪਿਆਂ ਦੇ ਬਿਆਨ ਚੱਲਦੇ ਨੇ ਕੀ ਕੁੜੀ ਨਾਲ ਕੁੜੀ ਦੇ ਬਿਆਨ ਚੱਲਦੇ ਯਾਰ ਪਰਚਾ ਦਰਜ ਹੋ ਚੁੱਕਾ ਪਹਿਲਾਂ ਆਲਰੇਡੀ ਕੀ ਸਰ ਬਿਆਨ ਲੈ 7350 ਪੱਤਾ ਕਿਹਦੇ ਨਾਲ ਲੱਗਿਆ ਆ ਗਈ ਆ ਵੀ ਨਹੀਂ ਪਹਿਲਾਂ ਤੁਸੀਂ ਘਰ ਛੱਡ ਕੇ ਗਏ ਸੀ ਕੀ ਮਸਲਾ ਕੀ ਹੈ ਮੈਂ ਆਪਣੀ ਮਰਜ਼ੀ ਨਾਲ ਗਈ ਮੇਰੇ ਘਰ ਦੀ ਮੇਰਾ ਜ਼ਬਰਦਸਤੀ ਕਰਦੇ ਸੀਗੇ ਤੇ ਉਦੋਂ ਮੇਰਾ ਕਰਦੇ ਜਦੋਂ ਮੈਂ 16 ਸਾਲਾਂ ਦੀ ਉਦੋਂ ਮੇਰਾ ਇਹ ਵਿਆਹ ਕਰਦੇ ਹੀ ਮੈਂ ਕੀਤਾ 17 ਸਾਲਾਂ ਦੀ ਮੈਂ ਫੇਰ ਕੀਤਾ ਇਹ ਮੇਰਾ ਜ਼ਬਰਦਸਤੀ ਵਿਆਹ ਕਰਦੇ ਆ ਤੇ ਮੈਂ ਆਪਣੀ ਮਰਜ਼ੀ ਨਾਲ ਕੀਤਾ ਮੇਰੇ ਘਰ ਦੇ ਬੇਸ਼ੱਕ ਪੁੱਛ ਲਓ ਇਹਨਾਂ ਨੂੰ ਤੇ ਮੈਂ ਆਪਣੀ ਮਰਜ਼ੀ ਕੀਤੀ ਆ ਤੇ ਮੈਂ ਹੁਣ ਵੀ ਇਹ ਕਹਾਂਗੀ ਕਿ ਆਪਣੇ ਸਹੁਰੇ ਘਰ ਜਾਣਾ ਤੇ ਕੱਲ ਵੀ ਕਹਾਂਗੀ ਸਹੁਰੇ ਘਰ ਨਾਲ ਪੇਕੇ ਨਹੀਂ ਮੈਂ ਵੜਨਾ ਬਸ ਉਮਰ ਕਿੰਨੀ ਹੈ ਤੁਹਾਡੀ ਉਮਰ ਮੇਰੀ 17 ਸਾਲ 17 ਸਾਲ ਕਿਹੜੇ ਮੁੰਡੇ ਨੇ ਗਏ ਅੱਛਾ ਨਾਨ ਰੋਹਿਤ ਕਿੱਥੋਂ ਰਹਿਣ ਵਾਲਾ ਨਕਲਾ ਤੋਂ ਮੁੰਡਾ ਕਿੱਥੇ ਆਉਂਦਾ ਮੁੰਡਾ ਮੁਝੇ ਠਾਣੀ ਤੇ ਆਪਣੀ ਮਰਜ਼ੀ ਨਾਲ ਗਈ ਤੇ ਮਰਜ਼ੀ ਨਾਲ ਗਏ ਤੁਸੀਂ ਕੋਈ ਤੁਹਾਨੂੰ ਤਾਂ ਸ਼ਿਵਰਾਥ ਆਲੇ ਕਿ ਆਈਏ ਤਾਂ ਮੇੜਨੇ ਕਰਾਣ ਕੀ ਤੁਸੀਂ ਕਰਵਾ ਰਹੇ ਨਹੀਂ ਜੀ ਤੁਸੀਂ ਨੂੰ ਕੀ ਮੰਨਤਾ ਬੇ ਤੁਸੀਂ ਚਾਹਦੇ ਵੀ ਹੋ ਮੈਂ ਆਪਣੇ ਸਹੁਰੇ ਘਰ ਜਾਣਾ ਬਸ ਅਭੀ ਤੁਹਾਡਾ ਬੋਲ ਨਹੀਂ ਹੋਇਆ ਕਿ ਤੁਹਾਡੇ ਕੋਲ ਹਾਈ ਕੋਰਟ ਦਾ ਕੋਈ ਜ਼ਰੂਰਤ ਮੇਰਾ ਆਰਡਰ ਮਿਲੇਗਾ ਆਰਡਰ ਹੈ ਅੰਕਲ ਕੋ ਸ਼ਾਇਨ ਦਾ ਕੀ ਆਰਡਰ ਕੀ ਪਤਾ ਨਹੀਂ ਇਹ ਅੰਕਲ ਨੂੰ ਪਤਾ ਹੈ ਇਹਦਾ ਨਹੀਂ ਮੈਨੂੰ ਪਤਾ ਨਹੀਂ ਕੋਈ ਵਿਆਹ ਕਰਾਇਆ ਹੈ ਗੁਰਜਾ ਕੇ ਕਿ ਕੋਈ ਪ੍ਰੋਕਸ਼ਨ ਨਹੀਂ ਕੀ ਚੱਕਰ ਕਰਾਇਆ ਨਹੀਂ ਅਜੇ ਨਹੀਂ ਤੁਹਾਨੂੰ ਤੁਹਾਨੂੰ ਤਾਂ ਸੈਨ ਕੀਤਾ ਤੁਹਾਨੂੰ ਕੁਝ ਨਹੀਂ ਪੁੱਛਿਆ ਨਾ ਦੂਜੇ ਵੀ ਦੱਸਿਆ ਹੋ ਤੇ ਇਹ ਅੰਕਲ ਨੂੰ ਪਤਾ ਮੈਂ ਉਹਨਾਂ ਦੇ ਨਾਲ ਰਹਿਣਾ अंकल अंकल को सारे प्रोडक्शन चंडीगढ़ तो अंकल नु पता अंकल को सारे कागज है दे अंकल नु पता अंकल बाहर है ब्याह किथे कराया चंडीगढ़ नहीं नहीं कोई दूर दौरे लावा कोई कराया का करवाया सी ने करवाया ओदा प्रूफ है तो प्रूफ का पता नहीं अंकल को पता होना मेनू पता निकाह आ गया अंकल दा मसीह ओ अंकल बाहर होने वकील अच्छा वकील साहब ने कराया साहब नहीं ਸਾਡਾ ਮਤਲਬ ਜਿਹੜਾ ਕਰਵਾਇਆ ਨਾ ਆਪਾਂ ਜਿਹੜਾ ਨਿਕਾਹ ਉਹ ਕਿਸੇ ਹੋਰ ਨੇ ਕਰਵਾਇਆ ਨਹੀਂ ਤੁਹਾਨੂੰ ਮੁੰਡੇ ਵਾਲੇ ਨਾਲ ਰੱਖਣ ਨੂੰ ਤਿਆਰ ਹਨ ਹਾਂਜੀ ਰੱਖਣ ਨੂੰ ਤਿਆਰ ਉਹ ਸਾਰੇ ਰਾਜੀ ਆ ਹੋਰ ਜੇ ਤੁਹਾਡੇ ਚੰਡੀਗੜ੍ਹ ਹੋਇਆ ਨਾ ਜਿਹੜਾ ਨਿਕਾਹ ਤੁਹਾਡਾ ਕਿਤੇ ਅੰਮ੍ਰਿਤਸਰ ਆ ਗਿਆ ਉਹ ਚੰਡੀਗੜ੍ਹ ਜਾ ਕੇ ਚੰਡੀਗੜ੍ਹ ਕਰਵਾਇਆ ਨਿਕਾਹ ਵੀ ਚੰਡੀਗੜ੍ਹ ਆਇਆ ਹਾਂਜੀ ਨਹੀਂ ਕੱਲ ਨੂੰ ਜੇ ਬਾਈਚਾਂਸ ਤਾਂ ਦੀਏ ਤੂੰ ਵਿਗੜਦੀ ਆ ਫਿਰ ਤੁਸੀਂ ਮਾਂ ਪਿਓ ਨੂੰ ਹੁਣ ਛੱਡਦਾ ਤੇ ਕਿੱਥੇ ਜਾਓਗੇ ਨਹੀਂ ਨਹੀਂ ਵਿਗੜਦੀ ਨਹੀਂ ਜੇ ਬਾਈਚਾਂਸ ਵਿਗੜ ਗਈ ਤਾਂ ਫਿਰ ਨਹੀਂ ਵਿਗੜਦੀ ਮੈਂ ਕਹਿੰਨੀ ਆ ਨਾ ਮੈਂ ਨਹੀਂ ਵਿਗੜਦੀ ਹੋਰ ਜਿਹੜੀ ਵਿਗੜਦੀ ਆ ਪਰ ਹਮੈਂ ਕਹਿੰਨੀ ਖਤਰਾ ਮੇਰੇ ਮਾਪੇ ਹੋ ਤਾ ਮੇਰੇ ਮਾਮਿਆਂ ਤੋਂ ਮੇਰੇ ਮਾਪਿਆਂ ਤੋਂ ਠੀਕ ਹੈ ਮੇਰੀ ਬੇਟੀ ਆ ਮੁੰਡਾ ਪੰਡ ਕਲਾ ਗਿਆ ਠੀਕ ਕੀ ਨਾਮ ਤੇ ਡਿਗਰੀ ਦਾ ਸਮਾਈਲ ਕੀ ਨਾਮ ਮੁੰਡੇ ਦਾ ਕੀ ਨਾਮ ਹੈ ਮੁੰਡੇ ਦਾ ਨਾਮ ਰੋਹਿਤ ਕਿੰਨੇ ਹੋ ਗਈ ਕੁੜੀ ਗਈ 2 ਮਹੀਨੇ ਹੋ ਗਏ ਅੱਜ ਸਿਵਲ ਹਸਪੀਟਲ ਕੀ ਗੱਲ ਹੋਈ ਉਹਨਾਂ ਦਾ ਮੈਡੀਸਨ ਕਰਵਾਉਣ ਆਏ ਜੀ ਠੀਕ ਹੈ ਤੁਹਾਨੂੰ ਮੁੰਡੇ ਇੱਥੇ ਕਿਹਦੇ ਬਏ ਉਹ ਕੀ ਮਸਲਾ ਹੈ ਉਹ ਮੁੰਡਿਆਂ ਨੇ ਲਿਆਂਦੇ ਸੀ ਕਿ ਮੁੰਡੇ ਵਾਲਿਆਂ ਨੇ ਲਿਆਂਦੇ ਸੀ ਕੁੜੀ 17 ਸਾਲਾਂ ਦੀ 17 ਸਾਲਾਂ ਦੀ ਹਾਂਜੀ ਮੁੰਡਾ ਮੁੰਡੇ ਦਾ ਨਹੀਂ ਪਤਾ ਆਵੇਗਾ ਮੁੰਡੇ ਦਾ ਉਹਨਾਂ ਨੇ ਪੈਸੇ ਤੇ ਰੱਤੀਪੇ ਕਿਹਦੇ ਆ ਗਏ ਪੈੰਦੇ ਹੱਥੇ ਪੈੰਹ ਹੱਥੇ ਪੈੰਟੀ ਕਾ ਗਏ ਆ ਗਏ ਉਹਨਾਂ ਨੇ ਕਹਦਾ ਕੁੜੀ ਕੌਣ ਸੀ ਕਾ ਖੜੀ ਆ ਗਈ ਉਹਨਾਂ ਕਹੇ ਨਾਲ ਉਹ ਵਕੀਲ ਵੀ ਆਂਦਾ ਹੈ ਤੇ ਉਹ ਵੀ ਨਾਲ ਹੀ ਕਿਤੇ ਉਹ ਵੀ ਨਾਲ ਹੀ ਉਹ ਕੁੜੀ ਦੇ ਨਾਲ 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 ਰਹਿਣ ਆਇਆ ਕਿਤੇ ਪੁਲਿਸ ਵਾਲੇ ਉਹਨਾਂ ਨੇ ਜਦੋਂ ਰੋਕੇ ਕਿ 11 ਹਾਂ ਜੀ ਇਹਨਾਂ ਨੂੰ ਮੈਂ ਹੁਣੇ ਕਹਿੰਦੀ ਮੇਰਾ ਹਾਰਡ ਪ੍ਰਾਊਡ ਹੋ ਗਿਆ ਹਾਂ ਜੀ ਤਾਂ ਤਾਂ ਕੁਝ ਨਹੀਂ ਹੋਇਆ ਨਾ ਦਿੱਤਾ ਕੁੜੀ ਨੂੰ ਮੈਂ ਕੁੜੀ ਤਾਂ ਕਿੱਥੇ ਹੋਣਾ ਆਈ ਤਾਂ ਮੈਂ ਇੱਥੇ ਮੈਡੀਕਲ ਹੋਣ ਆ ਜੀ ਨਹੀਂ ਮੰਗੀ ਕਰਦੇ ਸਾਡੀ ਮਾਂ ਦਾ ਸਾਨੂੰ ਦਿੱਤੀ ਜਾਵੇ ਸਾਨੂੰ ਦਿੱਤੀ ਜਾਵੇ ਤਾਂ ਪੰਡਾ ਨੂੰ ਸਜ਼ਾ ਹੋਵੇ ਸਰ ਤੋਂ ਸਵਤ ਸਜ਼ਾ ਦਿੱਤੀ ਜਾਵੇ ਮਸਲਾ ਆਇਆ ਮੈਂ ਕੁੜੀ ਦਾ ਜੀਜਾ ਹਾਂ ਕੁੜੀ ਆ ਨੂੰ ਅੱਜ ਨਾ ਜੱਸ ਸਾਹਨੇ ਲਿਖਿਆ ਇੱਥੇ ਕੀਤਾ ਕਿ ਕੋਰਚ ਪੇਸ਼ ਹੋਵੇ ਕੁੜੀ ਥਾਣੇ ਆਈ ਦੋ ਮਹੀਨੇ ਬਾਅਦ ਕੁੜੀ ਆਈ ਦੋ ਮਹੀਨਾ ਬਾਅਦ ਥਾਣੇ ਕੁੜੀ ਜੋ ਕੋਰ ਥਾਣੇ ਕੋਰਚ ਆ ਗਈ ਆ ਕੋਰਚ ਇਹ ਮੁੰਡੇ ਵਾਲੇ ਮਗਰ ਆਏ 15 20 ਜਣੇ ਕਚੈਰੀ ਚ ਨਾਲ ਇਹਨਾਂ ਦਾ ਵਕੀਲ ਆ ਕੁੜੀ ਇਹ ਨਾ ਹੱਥੋਂ ਪਾਈ ਸਾਡੇ ਨਾਲ ਹੋਏ ਆ ਕੁੜੀ ਵਾਲੇ ਕੋ ਫੋਨ ਦੀ ਕੋਸ਼ਿਸ਼ ਇਹ ਨਾ ਕੀਤੀ ਹੈ ਹਨ ਨੂੰ ਨਾ ਧੱਕੇ ਧੱਕੇ ਮਾਰੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਸਾਡੀ ਬੇਨਤੀ ਆ ਪੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਸਾਡੀ ਸੁਣਵਾਈ ਹੋਣੀ ਚਾਹੀਦੀ ਮੁੰਡੇ ਹੁਣ ਕਿੰਨੇ ਕੁੜੀ ਨਾਲ ਹੀ ਤਾਂ ਉਹਨਾਂ ਨਾਲ ਮੁੰਡੇ ਆळ्या ਪਾਇਆ ਜੀ ਕੁੜੀ ਨਾਲ ਮੁੰਡੇ ਕੁੜੀ ਨੂੰ ਗਮਰਾਹ ਕੀਤਾ ਉਹਨਾਂ ਨੂੰ ਕੁੜੀ ਨੂੰ ਉਹਨਾਂ ਨੇ ਗਮਰਾਹ ਕੀਤਾ ਉਹਨਾਂ ਨੇ ਪੜਾਇਆ 1.5 ਮਹੀਨਾ ਕੁੜੀ 2 ਮਹੀਨੇ ਕੁੜੀ ਦੀ 17 ਸਾਲ 3 ਮਹੀਨੇ ਉਮਰ ਆ ਪੂਰੀ ਪੂਰੀ ਠੀਕ ਨਹੀਂ ਆ ਪੂਰੀ ਉਹਨਾਂ ਗਮਰਾਹ ਨਾ ਕੀਤਾ ਪੂਰੀ ਬੋਲੀ ਵੀ ਉਹਨਾਂ ਦੀ ਬੋਲਦੀ ਆ ਮੇਰੀ ਬੇਨਤੀ ਆ ਮੁੰਡੇ ਵਾਲਿਆਂ ਦਾ ਨਾਂ ਜੀ ਮੁੰਡੇ ਵਾਲਿਆਂ ਦਾ ਨਾਂ ਤੇ ਉਹਦਾ ਨਾਂ ਦੇਵਤਮਸੀ ਆ ਮੁੰਡੇ ਦਾ ਨਾਂ ਰੋਹਿਤ ਉਰਫ ਰੋਤੀ ਨਾਕਲਾਂ ਦੇ ਪਿੰਡ ਨਾਕਲਾਂ ਹਾਂਜੀ ਸਾਡੀ ਮੰਗ ਆ ਕਿ ਸਾਨੂੰ ਸਾਡੀ ਕੁੜੀ ਸਾਨੂੰ ਦਿੱਤੀ ਜਾਵੇ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਕੁੜੀ ਦਾ ਮਾਮਾ ਵਾਂ ਫਿਰ ਉਸ ਤੋਂ ਬਾਅਦਾਂ ਇੱਥੇ ਕਚਹਿਰੀ ਲੈ ਗਏ ਆਂ ਉਦੋਂ ਮੁਲਾਜ਼ਮ ਨਹੀਂ ਸੀ ਆਏ ਨਾਲ ਮੈਡਮ ਆਏ ਸੀ ਨਾਲ ਉਹ ਲੈ ਗਏ ਸੀ ਨਾਲ ਮੁੰਡੇ ਫਿਰ ਮੈਂ ਫੋਨ ਕਰਕੇ ਫਿਰ ਮੁਲਾਜ਼ਮ ਸੱਦੇ ਆ ਫਿਰ ਹੁਣ ਇੱਥੇ ਸਿਵਲ ਹਸਪੀਟਲ ਨੂੰ ਮੁਲਾਜ਼ਮ ਆਏ ਆ ਤੇ ਫਿਰ ਇਹਨਾਂ ਦਬਕਾ ਮਾਰ ਕੇ ਭਜਾਇਆ ਵਾ ਕਿਨੇ ਬੁਲਾਏ ਕਿਨੇ ਮੁੰਡੇ ਆਏ ਸੀ ਮੁੰਡੇ ਘਰ ਤੋਂ ਘੱਟ 10 ਜਣੇ ਇਹ ਕਿ ਕਰਮਗੀ ਮੁੰਡੇ ਆਂਦਾ ਲੱਗਦਾ ਮੁੰਡੇ ਉਹ ਮੁੰਡੇ ਸਾਡੇ ਗੱਲ ਪੈਣ ਥੋੜੀ ਗਏ ਕੁੜੀ ਖੂਨ ਥੋੜੀ ਗਏ ਜੀ ਵੀਰੇ ਦੀ ਮਸਲਾ ਸੀ ਤੁਹਾਡੀ ਕੁੜੀ ਸਰ ਕੁੜੀ ਗਮੜਾ ਇਹਨਾਂ ਆਪੀ ਲੈ ਗਏ ਮੁੰਡੇ ਚਲਦੇ ਜੀ ਮੈਂ ਤਾਂ ਹੁਣ ਆਇਆ ਜੀ ਮੈਨੂੰ ਤੇਦੇ ਬਾਰੇ ਪਤਾ ਨਹੀਂ ਨਾ ਮੇਰੇ ਹੁਣ ਨਾ ਝਗੜਾ ਨਹੀਂ ਹੋਇਆ ਕੋਈ ਵੀ ਤੇ ਇਹ ਵੀ ਉੱਥੇ ਆਪਣਾ ਪਰਚਾ ਦਰਜ ਹੋਇਆ ਮਜੀਠੀ 77 ਨੰਬਰ ਤੇ ਫਰਬਣਾ ਕੇ ਵੀ ਉਹਦੇ ਵਿੱਚ ਜਿਹੜਾ ਇਹ ਲੜਕੀ ਜਿਹੜੀ ਅੱਜ ਸਾਡੇ ਕੋਲ ਆਈ ਹੈ ਤੇ ਅਹੀ ਮਾਨਯੋਗ ਕੋਰਟ 'ਚ ਪੇਸ਼ ਕੀਤੀ ਸੁਣਨ ਦੇ ਬਿਆਨਾਂ ਵਾਸਤੇ ਤੇ ਮੈਡੀਕਲ ਵਾਸਤੇ ਲੈ ਕੇ ਆਇਆ ਦੀ ਕਾਰਨ ਗੁਰੀ ਦੀ ਕਾਰਨ ਇਹਦੇ ਕਿ ਇਹਨਾਂ ਗਈ ਸੀ ਕਿ ਮੈਟਰ ਇਹ ਦੋੜਾ ਪੂਰੀ ਲੜਕੀ ਗਈ ਸੀ ਕਿ ਇਹ ਮੁੰਡੇ ਦੇ ਨਾਲ ਗਈ ਸੀਗੀ ਤੇ ਉਹ ਦੋਨੇ ਮਰੋਹਿਤ ਨਾਮ ਮੁੰਡੇ ਦਾ ਪਰਚਾਉਂ ਦਰਜ ਹੋ ਗਿਆ ਜੀ ਪਰਚਾਉਂ ਹੋ ਗਿਆ ਤੁੰਗਰੇ ਆ ਤੇ ਆ ਕੇ ਮੁੰਡੇ ਪਏ ਹੰਗਾਮੀ ਵਾਲਿਆਂ ਨੂੰ ਹਮਲਾ ਕੀਤਾ ਸਵੇਰ ਨੂੰ ਨਹੀਂ ਮੇਰੇ ਵੇਖੋ ਮੇਰੀ ਗੱਲ ਸੁਣੋ ਮੈਂ ਹੀ ਤੁਰੇ ਸਾਡੇ ਸਾਹਮਣੇ ਹੰਗਾਮਾ ਕੋਈ ਹੋਇਆ ਨਹੀਂਗਾ ਤੇ ਠੀਕ ਹੈ ਪਈ ਉਹ ਮੜਾ ਮੋਟਾ ਕਰਦੇ ਪਏ ਸੀ ਇਹੀ ਉਹਨਾਂ ਨੂੰ ਫੜਫੜਾ ਕੇ ਭੇਜਤਾ ਆਪਣੇ ਥਾਂ ਵੀ ਜਾਉਂਗੇ ਬਸ ਨਹੀਂ ਮੁੰਡੇ ਆਏ ਸੀ ਨਹੀਂ ਮੈਨੂੰ ਨਹੀਂ ਪਤਾ ਜੀ ਮੈਂ ਕਿ ਮੈਂ ਹੁਣ ਤੁਰੇ ਹੀ ਆਉਣ ਡਿਆ ਤੇ ਮੇਰੇ ਸਾਹਮਣੇ ਮੁੰਡਾ ਕੋਈ ਆਇਆ ਨਹੀਂ ਜੀ ਪਰ ਤੁਹਾਡੇ ਨਾਲ ਜੀ ਵੀਡੀਓ ਵੀ ਬਣਾ ਕੇ ਬਣਾ ਰਹੇ ਸੀ ਜਿਹੜੇ ਉਹ ਖਲੋਤੇ ਆ ਨਾ ਉਹਨਾਂ ਦੀ ਹੀ ਬਣਾਈ ਵੀਡੀਓ ਵੀ ਅਸੀਂ ਕਾਰਵਾਈ ਕਰਾਂਗੇ ਜਿਹੜੇ ਵੀ ਇਨਵੋਲਵਮੈਂਟ ਵਿੱਚ ਹੋਏ ਪਰ ਝਗੜਾ ਨਹੀਂ ਕੋਈ ਵੀ ਹੋਇਆ। ਆ ਜਗਜੀਤ ਸਿੰਘ ਐਡਵੋਕੇਟ ਆ। ਹਾਂਜੀ। ਅਸੀਂ ਇੱਕ ਪੁਲਿਸ ਪਟਾਕੀ ਕੁੜੀ ਦਾ ਤੇ ਮੈਡੀਕਲ ਹੋ ਰਿਹਾ ਕਿ ਹਾਂਜੀ। ਕੁੜੀ ਦਾ ਮੈਡੀਕਲ ਕਰਾਉਣਾ ਆਏ ਸੀਗੇ। ਹਾਂਜੀ। ਉਹ ਕੁੜੀ ਨੂੰ ਪੁਲਿਸ ਪ੍ਰੋਟੈਕਸ਼ਨ ਮਿਲੀ ਹੋਈ ਆ ਫਰੋਂਟ ਆ ਆਉਂਦੇ ਪੰਜਾਬ ਐਂਡ ਅਨਾਉਂਡ ਹਾਈ ਕੋਰਟ। ਜਿਸ ਨੂੰ ਜਿਸ ਦੀ ਵਾਇਲੈਂਸ ਨੂੰ ਦੇ ਕੇ ਮੈਨੂੰ ਸੱਦਿਆ ਗਿਆ। ਮੈਂ ਆਇਆ ਵੀ ਕਿਉਂ ਵਾਇਲੈਂਸ ਹੋ ਰਹੀ ਆ। ਯਾ ਲੈ ਸ਼ੁਣ ਵਾਸਤੇ ਮੈਂ ਯਾਸੀਨ ਨੂੰ ਫੋਨ ਕੀਤਾ ਚਾਰ ਪੰਜ ਵੀ ਤੁਹਾਡੇ ਇਥੇ ਝਗੜਾ ਹੋਣ ਲੱਗਾ ਜੇ ਐਸਆ ਹੀ ਆਇਆ ਉਹਨਾਂ ਮੈਨੂੰ ਬੁਲਾਇਆ ਮੈਂ ਅੰਦਰ ਗਿਆ ਫੇ ਇਹ ਬਾਹਰ ਝਗੜਾ ਹੋਣ ਦਾ ਖਤਰਾ ਜੇ ਇਹਨੂੰ ਪ੍ਰੋਪਰ ਮੇਨਟੇਨ ਕਰੋ ਹੋਰ ਦੱਸੋ ਸੇ ਸਾਨੂੰ ਪਤਾ ਲੱਗਿਆ ਤੁਸੀਂ ਤੁਸੀਂ ਮੁੰਡੇ ਵਾਲੀ ਸਾਈਡ ਤੋਂ ਆਏ ਹੋ ਮੈਂ ਕਹਿੰਦਾ ਮੁੰਡੇ ਵਾਲੇ ਸ਼ਹਿਰ ਤੋਂ ਲਿਖ ਲਓ ਹਾਂਜੀ ਮੈਂ ਬਤਾਉਰ ਕਿ ਅਸੀਂ ਪੁਲਿਸ ਪਰ ਠਾਕੇ ਨਹੀਂ ਬਤਾਉਰ ਲੀਗਲੀ ਪ੍ਰਟੈਂਟ ਨੂੰ ਪ੍ਰੋਟੈਕਟ ਕਰਾਉਂਦਾ ਹੈ ਲੋ ਜੀ ਮੇਰੇ ਨਬਾਲਗਿਆ ਕੁੜੀ ਨੂੰ ਉਹਨੂੰ ਪੂਰਾ ਪ੍ਰੋਟੈਕਸ਼ਨ ਮਿਲਣਾ ਚਾਹੀਦਾ ਮੈਂ ਕਹਾਂ ਮਿਲੀ ਹੋਈ ਆ ਮਿਲੀ ਹੋਈ ਆ ਦੁਬਾਰਾ ਬ ਮਿਲੀ ਹੋਈ ਆ ਠੀਕ ਹੋਰ ਦੱਸੋ ਨਹੀਂ 17 ਸਾਲ ਦੀ ਕੁੜੀ ਨੂੰ ਕਿੱਦਾਂ ਮਿਲ ਗਈ ਜੀ ਇਹ ਤੁਸੀਂ ਹਾਈ ਕੋਰਟ ਨੂੰ ਪੁੱਛੋਨ ਦੇ ਬਲ ਹਾਈ ਕੋਰਟ ਕੋ ਕੁਐਸਚਨ ਕਰੋ ਮੇਰਾ ਨਹੀਂ ਕੁਐਸਚਨ ਮੈਂ ਉਹਨਾਂ ਵਾਲਾ ਮਿਲੀ ਹੋਈ ਆ ਨਾ ਕਾਨੂੰਨ ਹੈ ਮਿਲੀ ਹੋਈ ਆ ਨਾ ਤੁਸੀਂ ਕਹਿੰਦੇ ਮੈਨੂੰ ਕਾਨੂੰਨ ਪੁੱਛਣ ਵਾਲੇ ਨਹੀਂ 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 ਪੁੱਛ ਸਕਦੇ ਇਹ ਲਿਖੇ ਦੇ ਪਾਸੇ ਇਹ ਗੱਲ ਕੁਐਸਚਨ ਨਹੀਂ ਤੁਸੀਂ ਕਰ ਸਕਦੇ ਜਿਹੜੀ ਉਹਨਾਂ ਦੱਸਿਆ ਉਹਨਾਂ ਦੇ ਬਿਆਨਾਂ ਵਿੱਚ ਦੱਸਿਆ ਉਹ ਬੜਾ ਕੁਝ ਮੈਂ ਉਹਦੇ ਬਿਆਨ ਤੇ ਤੁਹਾਨੂੰ ਬਿਆਨ ਤੁਹਾਨੂੰ ਪੁੱਛੋ ਜ਼ਰੂਰ ਕਰੋ ਨਹੀਂ ਇਹ ਨਹੀਂ ਪੁੱਛ ਸਕਦੇ ਕਿ ਕਿਉਂ ਮਿਲਿਆ ਆਹ ਹਨਰਬਲ ਹਾਈ ਕੋਰਟ ਦਾ ਕੰਮ ਹੈ ਤੇਰਾ ਕਰਨ ਤੁਸੀ ਵਕੀਲ ਜੇ ਤੁਸੀਂ ਉਹਦੇ ਪੇਟੀਸ਼ਨ ਦਾ ਕੀਤਾ ਹੈ ਨਹੀਂ ਹੋ ਰਹੀ ਪੇਟੀਸ਼ਨ ਦਾ ਕਿ ਮੈਂ ਪੇਟੀਸ਼ਨ ਦਾ ਕੀਤਾ ਕਿਸੇ ਹੋਰ ਨੇ ਕੀਤਾ ਮੈਂ ਆਰਡਰ ਲਿਆ ਹਾਂਜੀ ਆਰਡਰ ਦੀ ਵਾਇਲੇਸ਼ਨ ਵੇਖ ਕੇ ਇਹਨਾਂ ਨੂੰ ਮੈਂ ਕਿਹਾ ਮੈਂ ਕਿਹਾ ਇੱਥੇ ਵਾਇਲੇਸ਼ਨ ਹੋ ਰਹੀ ਇੱਥੇ ਕੋ ਮਰਡਰ ਵੀ ਹੋ ਸਕਦਾ ਜੇ ਤਾਹੀ ਹੈ ਬਈ ਜਿਹੜਾ ਪਟਾਣ ਨੂੰ ਪਤਾ ਦੇਗਾ ਨਾ ਵੀ ਕਿਉਂ ਮਿਲੀ ਹੈ ਕਾਰਨ ਇਹ ਨਾ ਦੱਸ ਸਕਦੇ ਨਾ ਵੀ ਜੇ ਨਬਾਲਗ ਨੂੰ ਜਿਹੜੀ ਮਿਲੀ ਹੈ ਇਹ ਆਨਰੇਬਲ ਹਾਈ ਕੋਰਟ ਤੇ ਮੈਂ ਕਮੈਂਟ ਨਹੀਂ ਕਰ ਸਕਦਾ ਪਹਿਲੀ ਗੱਲ ਸੁਣ ਲਓ ਕਿ ਉਹਨਾਂ ਕਿਉਂ ਦਿੱਤੀ ਆ ਕਿ ਕਿਵੇਂ ਦਿੱਤੀ ਆ ਤੁਹਾਡਾ ਕਿਹੜਾ ਕਾਨੂੰਨ ਹੈ ਜਿਹਦੇ ਕਾਨੂੰਨ ਦੇ ਆਧਾਰ ਤੇ ਮਿਲ ਸਕਦੀ ਹੈ ਆਪਾਂ ਤੁਹਾਨੂੰ ਪੁੱਛਦੇ ਆ ਆਨਰੇਬਲ ਹਾਈ ਕੋਰਟ ਆਨਰੇਬਲ ਹਾਈ ਕੋਰਟ ਕੋ ਪਾਵਰ ਆ ਨੇ ਭਾਵੇਂ 5 ਸਾਲ ਦੇ ਬੱਚਾ ਜਿਹਨੂੰ ਮਰਜ਼ੀ ਕਸਟਡੀ ਦੇ ਦੇ ਕਿਹੜੀ ਧਾਰਾ ਹੈ ਕਿ ਕਿਹਦੇ ਕਿਹਦੇ ਆਧਾਰ ਤੇ ਵੀ ਮਿਲ ਸਕਦੀ ਹੈ ਆਪਾਂ ਤੁਹਾਨੂੰ ਪੁੱਛੇ ਤੁਹਾਨੂੰ ਆਪਾਂ 1482 ਤਲੇ ਸਿਰਫ ਪ੍ਰੋਟੈਕਸ਼ਨ ਪੁਲਿਸ ਪ੍ਰ ਮੇਰੀ ਭਈਆ ਮੈਂ ਦੁਬਾਰਾ ਕਹਾਂਗਾ ਮਿਲ ਰਹੀ ਆ ਕੁੜੀ ਦਾ ਮੈਡੀਕਲ ਹੋ ਰਿਹਾ ਹਾਂਜੀ ਸਾਰੇ ਗਏ ਆ ਵੀ ਕੁੜੀ ਦਾ ਮਾਂ ਪਿਓ ਹੋਰ ਉਹਨੇ ਸੋੜੀ ਦਾ ਬਾਹਰ ਕੱਢਦਾ ਕਿ ਕੁੜੀ ਦਾ ਮਾਂ ਪਿਓ ਸਾਰਾ ਗਿਆ ਨਹੀਂ ਕੋਈ ਬੰਦਾ ਵੀ ਜਾਣ ਦਿੰਦਾ ਤੁਹਾਨੂੰ ਅੰਦਰ ਭੇਜਾਂ ਤੂੰ ਤੁਸੀਂ ਅੰਦਰ ਗਏ ਭਗਵਾ ਸਾਰੇ ਬਾਹਰ ਕੱਢੀ ਜਾਂਦੇ ਬਿਲਕੁਲ ਠੀਕ ਆ ਮੈਨੂੰ ਉਹਨੇ ਪੁੱਛਿਆ ਡਾਕਟਰ ਸਾਹਿਬ ਨੇ ਹਾਂਜੀ ਤੇ ਕੀ ਅਸੀਂ ਕੁੜੀ ਦਾ ਮੈਡੀਕਲ ਕਰ ਸਕਦੇ ਆ ਮੈਂ ਕੁੜੀ ਦੀ ਮਰਜ਼ੀ ਨਾਲ ਹਾਂਜੀ ਜੇ ਕੁੜੀ ਕਹਿੰਦੀ ਮੈਡੀਕਲ ਹੋਣਾ ਹੋਣਾ ਕੁੜੀ ਕਹਿੰਦੀ ਨਹੀਂ ਹੋਣਾ ਤਾਂ ਨਹੀਂ ਹੋਣਾ